ਮੁੱਖ ਮਹਿਮਾਨ ਸ਼੍ਰੀ ਕਰਨ ਅਰੁਣ ਨਾਰੰਗ, ਸੁਨੀਲ ਸਚਦੇਵਾ ਜੀ, ਚੇਅਰਮੈਨ ਇੰਪਰੂਵਮੈਂਟ ਟਰਸਟ, और ਰਜਿੰਦਰ ਕੰਬੋਜ ਜੀ, ਐਜੂਕੇਸ਼ਨ ਕੋਆਰਡੀਨੇਟਰ, ਸਮੂਹ ਗ੍ਰਾਮ से आए हुए समूह ग्रामवासी दलमीर खेड़ा के, मैं आप सारों का यहाँ पे इस प्रोग्राम पे पहुँचने पर स्वागत करता हूँ अपने समूह स्टाफ और एसएमसी कमेटी के माध्यम से। सरकार का बड़ा अच्छा ही प्रोग्राम है। आज इस प्रोग्राम के माध्यम से अपने चारों स्तंभ जैसे सरकार, बच्चे, बच्चों के माता पिता और समाज के लोग सारे इकट्ठे हुए हैं। सभी का अपना बड़ा फर्ज बनता है। सरकार समय समय पर की सरकारें समय समय पर अपने रिसोर्स से एजुकेशन को बढ़ावा देने के लिए अपना सहयोग करती है। उसके बाद में अपने समाज का भी फर्ज बनता है कि किसी भी गांव का यदि आपने दर्पण देखना हो, चेहरा देखना हो, तो उस गांव के स्कूल, गुरुद्वारा, मंदिर, मस्जिद, जो भी है, धार्मिक सड़कें, वो देखने से पता चलता है कि ग्राम के रहने वाले लोग कितने सूझवान हैं। तो आज अपने ग्राम से आए हुए उनका भी, समाज का भी फर्ज बनता है कि समय समय पर जिस तरह अपने अलग अलग जगहों की देखभाल करते हैं, उस प्रकार अपने स्कूलों की भी देखभाल, सार संभाल करनी चाहिए। माता पिता आए हुए हैं, मैं उनको यही कहना चाहता हूँ कि वे समय पर अपने बच्चों को स्कूल भेजें। हमें बड़ी प्रॉब्लम होती है, बच्चे स्कूल में नहीं आते, हम उनको बार बार फ़ोन करते हैं। तो इस माध्यम से आज पहुँचे हुए पेरेंट्स को यही कहूँगा कि अपने बच्चों की फीडबैक ज़रूर लें, समय समय पर उनको स्कूल भेजें। और बच्चों का भी कर्तव्य बनता है कि स्कूल में आएँ, अपना होमवर्क करें और अपना जो कर्तव्य है चारों यदि सही तरीके से करेंगे तो एजुकेशन का विकास होगा और शिक्षा के विकास से ही समाज का विकास होता है। तो समाज के विकास के लिए ज़रूरी है कि अपने सारे इकट्ठे होके सही तरीके से अपना काम करें।
ਵਿਖੇ ਪੰਜਾਬ ਸਰਕਾਰ ਦੁਆਰਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਦੀ ਜਿਹੜੀ ਸੋਚ ਹੈ, ਉਹਦੇ ਤਹਿਤ ਪੰਜਾਬ ਸਿੱਖਿਆ ਕ੍ਰਾਂਤੀ ਦਾ ਜਿਹੜਾ ਸਾਡਾ ਇੱਕ ਦੌਰ, ਜਿਹੜਾ ਇੱਕ ਬਹੁਤ ਵਧੀਆ ਉਪਰਾਲਾ ਸਰਕਾਰ ਵੱਲੋਂ ਚਲਾਇਆ ਗਿਆ ਹੈ, ਉਹਦੇ ਤਹਿਤ ਅੱਜ ਸਰਕਾਰੀ ਹਾਈ ਸਕੂਲ ਤੇ ਤੁਹਾਡੇ ਪਿੰਡ ਦੇ ਜਿਹੜਾ ਅੱਜ ਇੱਕ ਬਹੁਤ ਹੀ ਵਧੀਆ ਇੱਕ ਪ੍ਰੋਗਰਾਮ ਕੀਤਾ ਗਿਆ ਹੈ, ਉਸ ਦੇ ਵਿੱਚ ਸਕੂਲ ਦੇ ਸਤਿਕਾਰਯੋਗ ਹੈੱਡਮਾਸਟਰ ਸ਼੍ਰੀ ਕੁੰਦਨ ਲਾਲ ਜੀ, ਪਿੰਡ ਦਲਮੀਰ ਖੇੜੇ ਦੇ ਸਰਪੰਚ ਸਾਹਿਬ ਸ਼੍ਰੀਮਤੀ ਸੁਨੀਤਾ ਰਾਣੀ ਜੀ, ਪਿੰਡ ਦੇ ਸਾਬਕਾ ਸਰਪੰਚ ਮੇਰੇ ਅੰਕਲ ਸਰਦਾਰ ਕਰਨੈਲ ਸਿੰਘ ਜੀ, ਮੇਰਾ ਭਰਾ, ਮੇਰਾ ਵੀਰ ਜਸ਼ਨ, ਉਹਨਾਂ ਦੇ ਨਾਲ ਸਾਡੇ ਆਮ ਆਦਮੀ ਪਾਰਟੀ ਦੇ ਜ਼ਿਲ੍ਹੇ ਦੇ ਪ੍ਰਧਾਨ ਅਤੇ ਪਲੈਨਿੰਗ ਬੋਰਡ ਦੇ ਚੇਅਰਮੈਨ ਸ਼੍ਰੀ ਸੁਨੀਲ ਸਚਦੇਵਾ ਜੀ, ਸਿੱਖਿਆ ਕ੍ਰਾਂਤੀ ਦੇ ਪਾਰਟੀ ਵੱਲੋਂ ਨਿਯੁਕਤ ਕੀਤੇ ਗਏ ਕੋਆਰਡੀਨੇਟਰ ਮੇਰੇ ਛੋਟੇ ਵੀਰ ਰਜਿੰਦਰ ਕੰਬੋਜ ਜੀ, ਉਸ ਤੋਂ ਇਲਾਵਾ ਸਰਦਾਰ ਪ੍ਰਭਜੋਤ ਸਿੰਘ ਜੀ ਪੰਚਾਇਤ ਮੈਂਬਰ, ਸਰਦਾਰ ਲਖਵਿੰਦਰ ਸਿੰਘ ਜੀ ਪੰਚਾਇਤ ਮੈਂਬਰ, ਸਰਦਾਰ ਕੁਲਵੰਤ ਸਿੰਘ ਜੀ, ਭਗਵਾਨ ਸਿੰਘ ਜੀ, ਸਰਦਾਰ ਤਰਸੇਮ ਸਿੰਘ ਜੀ ਐਕਸ ਸਰਪੰਚ ਸਾਹਿਬ, ਸਰਦਾਰ ਅਵਤਾਰ ਸੰਧੂ ਜੀ, ਜੱਜ ਸਿੰਘ ਜੀ, ਅੰਗਰੇਜ਼ ਸਿੰਘ ਜੀ ਅਤੇ ਪਿੰਡ ਦਲਮੀਰ ਖੇੜੇ ਦੇ ਮੇਰੀਆਂ ਮਾਤਾਵਾਂ, ਭੈਣਾਂ ਤੇ ਸਭ ਤੋਂ ਜ਼ਰੂਰੀ ਸਕੂਲ ਦੇ ਸਾਡੇ ਪਿਆਰੇ ਪਿਆਰੇ ਬੱਚਿਓ, ਸਾਰਿਆਂ ਨੂੰ ਹੱਥ ਜੋੜ ਕੇ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਸਕੂਲ ਦੇ ਜਿਸ ਉਦਘਾਟਨ ਲਈ ਇੱਥੇ ਪਹੁੰਚੇ ਹਾਂ, ਮੈਂ ਪਹਿਲਾਂ ਆਪਣੇ ਬਾਰੇ ਥੋੜ੍ਹਾ ਜਿਹਾ ਦੱਸ ਦਿਆਂ। ਮੇਰੇ ਫਾਦਰ ਸਾਹਿਬ ਸ਼੍ਰੀ ਅਰੁਣ ਨਾਰੰਗ ਜੀ ਤੁਹਾਡੇ ਹਲਕੇ ਦੇ ਪਹਿਲਾਂ ਜਿਹੜੇ ਵਿਧਾਇਕ ਵੀ ਰਹੇ ਹੈ ਤੇ ਹੁਣ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਦੇ ਵਜੋਂ ਜ਼ਿੰਮੇਵਾਰੀ ਨਿਭਾ ਰਹੇ ਨੇ। ਉਹ ਅੱਜ ਜਿਹੜੀ ਸਾਡੀ ਸਰਕਾਰ ਦੀ ਇੱਕ ਹੋਰ ਬਹੁਤ ਵਧੀਆ ਮੁਹਿੰਮ ਜਿਹੜੀ ਨਸ਼ਿਆਂ ਦੇ ਵਿਰੁੱਧ ਚੱਲ ਰਹੀ ਹੈ, ਉਸ ਕਾਰਜਕ੍ਰਮ ਦੇ ਵਿੱਚ ਜਿਹੜਾ ਟਾਈਮ ਕਲੈਸ਼ ਹੋ ਗਿਆ, ਤਾਂ ਅੱਜ ਮੇਰਾ ਸੁਭਾਗਿਆ ਹੈ ਕਿ ਮੈਨੂੰ ਤੁਹਾਡੇ ਵਿੱਚ ਆਉਣ ਦਾ, ਤੁਹਾਡਾ ਆਸ਼ੀਰਵਾਦ ਲੈਣ ਦਾ ਮੌਕਾ ਮਿਲਿਆ ਹੈ। ਅੱਜ ਆਪਾਂ ਇਸ ਸਕੂਲ ਵਿਖੇ 11 ਲੱਖ ਰੁਪਏ ਦੀ ਗ੍ਰਾਂਟ ਜਿਹੜੀ ਸਕੂਲ ਦੀ ਸਾਇੰਸ ਲੈਬ ਵੱਲੋਂ, ਸਾਇੰਸ ਲੈਬ ਦੇ ਵਾਸਤੇ ਆਈ ਸੀ ਤੇ ਸਾਇੰਸ ਲੈਬ ਮੈਂ ਦੇਖਿਆ, ਮੈਨੂੰ ਹੈੱਡਮਾਸਟਰ ਸਾਹਿਬ ਨੇ ਦਿਖਾਇਆ ਕਿ ਬਣ ਕੇ ਤਿਆਰ ਵੀ ਹੋ ਗਈ ਹੈ ਤੇ 3,75,000 ਰੁਪਏ ਦੀ ਰਾਸ਼ੀ ਜਿਹੜੀ ਹੈ ਉਹ ਬਾਉਂਡਰੀ ਵਾਲ ਵਾਸਤੇ ਜਿਹੜੀ ਆਈ ਹੈ, ਉਹਦੇ ਉਦਘਾਟਨ ਲਈ ਇੱਥੇ ਪਹੁੰਚੇ ਹਾਂ। ਮੈਂ ਇੱਕ ਹੋਰ ਚੀਜ਼ ਦੱਸ ਦਿਆਂ ਕਿ ਇਹਦੇ ਨਾਲ ਨਾਲ ਅਸੀਂ ਹੁਣੇ ਪ੍ਰਾਇਮਰੀ ਸਕੂਲ ਤੋਂ ਉੱਠ ਕੇ ਆ ਰਹੇ ਹਾਂ, ਉੱਥੇ ਵੀ ਮਹੂਰਤ ਸੀਗਾ ਤੇ ਉੱਥੇ ਉਹਨਾਂ ਨੇ ਮੈਨੂੰ ਦੱਸਿਆ ਹੈ ਕਿ ਬਈ ਪ੍ਰਾਇਮਰੀ ਸਕੂਲ ਨੂੰ ਇੱਕ ਕਿਚਨ ਸ਼ੈੱਡ ਤੇ ਜਿਹੜੀ ਇੰਟਰਲੌਕ ਦਾ ਉੱਥੇ ਜਿਹੜਾ ਵਿਹੜਾ ਬਣਾਉਣਾ ਹੈ ਜਾਂ ਰਸਤਾ ਬਣਾਉਣਾ, ਉਹਦੀ ਬਹੁਤ ਲੋੜ ਹੈ। ਤੇ ਉਹ ਵੀ ਅਸੀਂ ਹੁਣੇ, ਬਾਈ ਜਸ਼ਨ ਵੀ ਨਾਲ ਸੀ, ਸਰਪੰਚ ਸਾਹਿਬ ਵੀ ਨਾਲ ਸੀ, ਅੰਕਲ ਕਰਨੈਲ ਜੀ ਵੀ ਬੈਠੇ ਸੀ। ਮੈਂ ਜਿਹੜੇ ਸਾਡੇ ਨਰੇਗਾ ਦੇ ਸੈਕਟਰੀ ਨੇ ਉਹਨਾਂ ਨੂੰ ਕਿਹਾ ਕਿ ਉਹਦਾ ਮਤਾ ਪਾ ਕੇ ਅੱਜ ਹੀ ਜਿਹੜਾ ਉਹ ਭੇਜਿਆ ਜਾਵੇ ਤੇ ਉਹ ਵੀ ਬਹੁਤ ਹੀ ਜਲਦ ਜਿਹੜਾ ਕੰਮ ਉਹ ਸ਼ੁਰੂ ਕਰਾ ਦਿੱਤਾ ਜਾਵੇਗਾ।
ਅੱਜ ਅਸੀਂ ਪੰਜਾਬ ਦੀ ਜਿਹੜੀ ਸਾਡੇ ਮਾਨ ਸਾਹਿਬ ਦੀ ਸੋਚ ਹੈ ਸਿੱਖਿਆ ਕ੍ਰਾਂਤੀ ਦੀ, ਕਿਸੇ ਵੀ ਸੂਬੇ ਦਾ ਜੇ ਆਪਾਂ ਤਰੱਕੀ ਮਾਪਣੀ ਹੋਵੇ ਤੇ ਉਹਦਾ ਇੱਕੋ ਹੀ ਇੱਕ ਪੈਮਾਨਾ ਹੈ ਕਿ ਦੇਖਿਆ ਜਾਵੇ ਕਿ ਉਸ ਸੂਬੇ ਦੇ ਵਿੱਚ ਸਕੂਲਾਂ ਦਾ ਤੇ ਹੈਲਥ ਸਿਸਟਮ, ਹਸਪਤਾਲਾਂ ਦਾ ਕੀ ਹਾਲ ਹੈ। ਤੇ ਸਾਡੀ ਸਰਕਾਰ ਨੇ ਸਭ ਤੋਂ ਵੱਧ ਤਵੱਜੋ ਜਿਹੜੀ ਦਿੱਤੀ ਹੈ, ਉਹ ਬੱਚਿਆਂ ਦੀ ਸਿੱਖਿਆ ਤੇ ਆਪਣੀ ਹੈਲਥ, ਆਪਣੀ ਸਿਹਤ ਲਈ ਜਿਹੜੇ ਹਸਪਤਾਲਾਂ ਦੇ ਵਿੱਚ ਸੁਵਿਧਾਵਾਂ ਪੂਰੀਆਂ ਕਰਨ ਤੇ ਮੁਕੰਮਲ ਕਰਨ ਤੇ ਜ਼ੋਰ ਦਿੱਤਾ ਹੈ। ਉਸੇ ਦੇ ਤਹਿਤ ਮੈਂ ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ, ਜ਼ਿਆਦਾ ਸਮਾਂ ਨਹੀਂ ਲੈਂਦਾ। ਮੈਨੂੰ ਪਤਾ ਬੱਚੇ ਅਜਿਹੇ ਪ੍ਰੋਗਰਾਮਾਂ ਦੇ ਵਿੱਚ ਬਹੁਤ ਬੋਰ ਹੁੰਦੇ ਆ। ਅਸੀਂ ਵੀ ਜਦੋਂ ਪੜ੍ਹਦੇ ਸੀ ਤੇ ਐਦਾਂ ਦੇ ਪ੍ਰੋਗਰਾਮਾਂ ਦੇ ਵਿੱਚ ਜਾਈਦਾ ਸੀ ਵੀ ਕਹਿੰਦਾ ਸੀ, "ਯਾਰ, ਹੁਣ ਬੱਸ ਕਰੋ, ਜਾਣ ਦਿਓ, ਅਸੀਂ ਵੀ ਆਪਦੇ ਆਪਦੇ ਕੰਮ ਲੱਗੀਏ, ਗਰਮੀ ਬਹੁਤ ਹੈ।" ਤੇ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ, ਕੁਝ ਚੀਜ਼ਾਂ ਤੁਹਾਡੇ ਨਾਲ ਸਾਂਝੀਆਂ ਕਰਾਂਗਾ ਕਿ ਸਾਡੀ ਸਰਕਾਰ ਬਣਨ ਤੇ ਜੇ ਸਭ ਤੋਂ ਪਹਿਲਾਂ ਜਦੋਂ ਆਮ ਆਦਮੀ ਪਾਰਟੀ ਸੂਬੇ ਦੇ ਵਿੱਚ ਆਈ ਸੀ ਤੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਤੁਸੀਂ ਸਾਨੂੰ ਸਰਕਾਰ ਬਣਾਉਣ ਦਾ ਮੌਕਾ ਦਿਓ ਤੇ ਸਰਕਾਰ ਬਣਦੇ ਹੀ ਅਸੀਂ ਸਰਕਾਰੀ ਸਕੂਲਾਂ ਅਤੇ ਹਸਪਤਾਲਾਂ ਨੂੰ ਸੁਧਾਰ ਕੇ ਉਹਨਾਂ ਦੀ ਕਮੀਆਂ ਪੂਰੀਆਂ ਕੀਤੀਆਂ ਜਾਣਗੀਆਂ। ਪੰਜਾਬੀਆਂ ਨੇ ਸਾਡੇ ਤੇ ਭਰੋਸਾ ਕਰਕੇ ਆਮ ਆਦਮੀ ਪਾਰਟੀ ਨੂੰ 92 ਸੀਟਾਂ ਜਿਤਾ ਕੇ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਉਸੇ ਦੇ ਤਹਿਤ ਆਪਦੇ ਵਾਅਦੇ ਨੂੰ ਪੂਰੇ ਕਰਦੇ ਹੋਏ ਸਾਡੇ ਸਾਹਮਣੇ ਸਿੱਖਿਆ ਕ੍ਰਾਂਤੀ ਦਾ ਜਿਹੜਾ ਪ੍ਰੋਗਰਾਮ ਅੱਜ ਚੱਲ ਰਿਹਾ ਹੈ ਅਤੇ ਉਹਦੇ ਤਹਿਤ ਪੰਜਾਬ ਭਰ ਵਿੱਚ ਹਰੇਕ ਸਕੂਲ ਦੇ ਵਿੱਚ ਬੱਚਿਆਂ ਦੇ ਸੁਪਨੇ ਨੂੰ ਸਾਕਾਰ ਕਰਨ ਦੇ ਲਈ ਜਿਹੜਾ ਹੈ ਸਕੂਲਾਂ ਦੇ ਵਿੱਚ ਨਵੇਂ ਕਲਾਸਰੂਮ, ਲੈਬ, ਲਾਇਬ੍ਰੇਰੀ, ਇਹਨਾਂ ਦਾ ਨਵੀਨੀਕਰਨ ਅਤੇ ਹੋਰ ਜਿਹੜੀਆਂ ਵੀ ਸੁੱਖ ਸੁਵਿਧਾਵਾਂ ਬੱਚਿਆਂ ਨੂੰ ਚਾਹੀਦੀਆਂ ਨੇ, ਚਾਰ ਦੀਵਾਰੀ ਦੀਆਂ, ਕਲਾਸਰੂਮ ਦੀਆਂ, ਸਾਫ਼ ਸੁਥਰੇ ਬਾਥਰੂਮਾਂ ਦੀਆਂ, ਉਹ ਮੁਹੱਈਆ ਕਰਾਈਆਂ ਜਾ ਰਹੀਆਂ ਨੇ। ਇਸ ਦੇ ਨਾਲ ਨਾਲ ਪੰਜਾਬ ਦੇ ਕਰੀਬ 20,000 ਸਰਕਾਰੀ ਸਕੂਲਾਂ ਦੇ ਵਿੱਚ ਲਗਭਗ 28 ਲੱਖ ਰੁਪਏ ਦੇ, 28 ਲੱਖ ਬੱਚੇ ਪੜ੍ਹਦੇ ਨੇ। ਉਹਨਾਂ ਨੂੰ ਇਹ ਸੁਵਿਧਾਵਾਂ ਦਾ ਜਿਹੜਾ ਹੈ ਉਹ ਬਹੁਤ ਹੀ ਇੱਕ ਫਾਇਦਾ ਮਿਲ ਰਿਹਾ ਹੈ ਤੇ ਪੰਜਾਬ ਦੇ ਲਗਭਗ ਹਰ ਸਕੂਲ ਦੀ ਚਾਰ ਦੀਵਾਰੀ ਦਾ ਕੰਮ ਮੁਕੰਮਲ ਹੋ ਚੁੱਕਿਆ ਜਾਂ ਚੱਲ ਰਿਹਾ ਹੈ। 17,000 ਸਕੂਲਾਂ ਦੇ ਵਿੱਚ ਜਿਹੜਾ ਉਹ ਵਾਈਫਾਈ ਲੱਗ ਚੁੱਕਿਆ। ਆਪਣੇ ਸਕੂਲ 'ਚ ਵੀ ਬੱਚਿਓ ਇੱਥੇ ਵਾਈਫਾਈ ਹੈਗਾ? ਮੈਂ ਦੇਖਿਆ ਇੱਕ ਬਹੁਤ ਹੀ ਅੱਛਾ ਜਿਹੜੇ ਟੱਚ ਸਕਰੀਨ ਵਾਲੇ ਪੈਨਲ ਵੀ ਲੱਗੇ ਹੋਏ ਹੈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਜਿਹੜੇ ਲੱਖਾਂ ਰੁਪਈਏ ਫੀਸ ਲੈਂਦੇ ਹੈ, ਉਹਨਾਂ ਸਕੂਲਾਂ ਦੇ ਵਿੱਚ ਵੀ ਇਹੋ ਜਿਹੀਆਂ ਸੁਵਿਧਾਵਾਂ, ਇਹੋ ਜਿਹੇ ਟੱਚ ਸਕਰੀਨ ਵਾਲੇ ਲੱਖਾਂ ਰੁਪਏ ਦੇ ਪੈਨਲ ਜਿਹੜੇ ਉਹ ਨਹੀਂ ਹੈਗੇ, ਜਿਹੜੇ ਕਿ ਅੱਜ ਆਪਣੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੂੰ ਜਿਹੜੀ ਚੀਜ਼ਾਂ ਨੂੰ ਵੇਖਣ ਦਾ, ਵਰਤਣ ਦਾ ਤੇ ਜਿਨ੍ਹਾਂ ਦੇ ਤਹਿਤ ਸਿੱਖਣ ਦਾ ਮੌਕਾ ਮਿਲ ਰਿਹਾ। 20,000 ਤੋਂ ਵੱਧ ਸਰਕਾਰੀ ਅਧਿਆਪਕਾਂ ਦੀ ਭਰਤੀ ਸਾਡੀ ਸਰਕਾਰ ਨੇ ਕੀਤੀ ਹੈ।
ਹਜ਼ਾਰਾਂ ਹੀ ਨਵੇਂ ਕਲਾਸਰੂਮ ਬਣਾਏ ਗਏ ਨੇ। ਹਰ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਸਿਕਿਉਰਿਟੀ ਗਾਰਡ ਅਤੇ ਕੈਂਪਸ ਮੈਨੇਜਰ ਦੀ ਨਿਯੁਕਤੀ ਕੀਤੀ ਗਈ ਹੈ। ਲਗਭਗ 9000 ਚੌਕੀਦਾਰ ਅਤੇ ਸਫਾਈ ਸੇਵਕਾਂ ਦੀ ਭਰਤੀ ਕੀਤੀ ਗਈ ਹੈ। ਸਰਕਾਰੀ ਸਕੂਲਾਂ ਦੇ 189 ਬੱਚਿਆਂ ਨੇ ਜੇਈਈ ਮੇਨਸ ਦੀ ਪ੍ਰੀਖਿਆ ਜਿਹੜੀ ਹੈ ਉਹ ਪਾਸ ਕੀਤੀ ਹੈ ਤੇ ਆਪਦੀ ਲਾਈਫ 'ਚ ਜਿਹੜੀ ਆਪਦੀ ਜ਼ਿੰਦਗੀ ਨੂੰ ਉਹਨਾਂ ਨੂੰ ਸੁਧਾਰਨ ਦਾ ਤੇ ਅੱਗੇ ਵਧਣ ਦਾ ਮੌਕਾ ਮਿਲਿਆ। ਇਹ ਤਾਂ ਸੀਗੀਆਂ ਸਾਰੀਆਂ ਗੱਲਾਂ ਜਿਹੜੀ ਸਰਕਾਰ ਦੀਆਂ ਸਾਡੀਆਂ ਪ੍ਰਾਪਤੀਆਂ ਨੇ। ਇੱਕ ਗੱਲ, ਜ਼ਿਆਦਾ ਸਮਾਂ ਤੁਹਾਡਾ ਮੈਂ ਨਹੀਂ ਲੈਣਾ, ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਬੱਚਿਓ ਕਿ ਜਦੋਂ ਅਸੀਂ ਪੜ੍ਹਦੇ ਹਾਂ, ਮੈਂ ਵੀ ਪੜ੍ਹਦਾ ਸੀ, ਸਾਨੂੰ ਕਦੇ ਨਹੀਂ ਲੱਗਦਾ ਸੀ, ਸਾਨੂੰ ਲੱਗਦਾ ਸੀ ਕਿ ਮਜਬੂਰੀ ਸਕੂਲ ਆਉਣਾ ਪੈਂਦਾ ਹੈ। ਹਰੇਕ ਜਵਾਕ ਮਾਂ ਪਿਓ ਜਿਹੜੇ ਹੈ ਧੱਕੇ ਨਾਲ ਸਕੂਲ ਭੇਜਦੇ ਆ। ਸਾਡੀ ਇਸ ਬੱਚਿਆਂ ਦੀ ਸੋਚ ਹੁੰਦੀ ਸੀ ਕਿ ਸਾਨੂੰ ਮਜਬੂਰੀ ਵਸ਼ ਪੜ੍ਹਨ ਲੱਗਦਾ ਹੈ ਕਿ ਪੜ੍ਹਾਈ। ਮੇਰੀ ਸਾਰਿਆਂ ਨੂੰ ਇਹ ਬੇਨਤੀ ਹੈ ਬੱਚਿਆਂ ਨੂੰ ਕਿ ਇਹੀ ਸਮਾਂ ਹੈ, ਪੜ੍ਹਾਈ ਦੇ ਨਾਲ ਹੀ ਤੁਸੀਂ ਆਪਦੇ ਘਰ ਦੀ ਗਰੀਬੀ ਨੂੰ ਦੂਰ ਕਰ ਸਕਦੇ ਹੋ, ਹੋਰ ਕੋਈ ਤਰੀਕਾ ਨਹੀਂ। ਪੜ੍ਹ ਕੇ ਅੱਗੇ ਵਧਾਂਗੇ। ਮੇਰੀਆਂ ਮਾਤਾਵਾਂ ਭੈਣਾਂ ਜਿਹੜੀਆਂ ਬੈਠੀਆਂ, ਉਹਨਾਂ ਨੂੰ ਵੀ ਹੱਥ ਜੋੜ ਕੇ ਇੱਕ ਬੇਨਤੀ ਹੈ ਕਿ ਵੱਧ ਤੋਂ ਵੱਧ ਆਪਣੇ ਘਰ ਦੇ ਆਪਣੇ ਬੱਚਿਆਂ ਨੂੰ, ਬੱਚੀਆਂ ਨੂੰ ਖਾਸ ਤੌਰ ਤੇ ਉਹ ਪ੍ਰੇਰਿਤ ਕਰੋ ਕਿ ਉਹ ਰੋਜ਼ ਸਕੂਲ ਜਾਣ। ਉਹਨਾਂ ਦਾ ਜਿਹੜਾ ਸਕੂਲ ਤੇ ਸਾਡੇ ਮਾਸਟਰ ਸਾਹਿਬ ਇੰਨਾ ਧਿਆਨ ਦਿੰਦੇ ਹੈ, ਉਹਨਾਂ ਨਾਲ ਵੀ ਰਾਬਤਾ ਰੱਖੋ ਕਿ ਬੱਚਾ ਕਿਵੇਂ ਕਰ ਰਿਹਾ ਹੈ ਤੇ ਉਹਨਾਂ ਦੀ ਪੜ੍ਹਾਈ ਵੱਲ ਜ਼ਰੂਰ ਧਿਆਨ ਦਿਓ, ਕਿਉਂਕਿ ਇੱਕੋ ਹੀ ਤਰੀਕਾ ਹੈ ਜੇ ਆਪਾਂ ਆਪਦੇ ਘਰੋਂ ਗਰੀਬੀ ਦੂਰ ਕਰਨੀ ਹੈ ਤੇ ਆਪਾਂ ਆਪਦੇ ਬੱਚਿਆਂ ਨੂੰ ਪੜ੍ਹਾਵਾਂਗੇ, ਉਹ ਪੜ੍ਹ ਕੇ ਅੱਗੇ ਜ਼ਿੰਦਗੀ 'ਚ ਕਾਮਯਾਬ ਹੋਣਗੇ ਤਾਂ ਹੀ ਉਹ ਗਰੀਬੀ ਦੂਰ ਕਰ ਸਕਦੇ ਆ, ਨਹੀਂ ਤਾਂ ਇਹਦਾ ਹੋਰ ਕੋਈ ਤਰੀਕਾ ਨਹੀਂ। ਕਿਉਂ ਬੱਚਿਓ, ਛੋਲੇ ਦੇ ਕੇ ਤਾਂ ਨਹੀਂ ਪਾਸ ਹੋਣਾ ਹੈ? ਉਹ ਕਹਿੰਦੇ ਜਿਵੇਂ ਇੱਕ ਟੀਚਰ ਨੇ ਬੱਚੇ ਨੂੰ ਪੁੱਛਿਆ ਕਿ ਦੋ ਚੋਂ ਦੋ ਗਏ ਕਿੰਨੇ ਹੁੰਦੇ ਐ? ਉਹ ਕਹਿੰਦਾ ਜੀ ਪੰਜ। ਉਹ ਕਹਿੰਦਾ ਇਹਨੂੰ ਐ ਨਹੀਂ ਸਮਝ ਆਉਣੀ। ਉਹ ਕਹਿੰਦਾ ਕਾਕਾ, ਤੇਰੀ ਪਲੇਟ ਦੇ ਵਿੱਚ ਦੋ ਰੋਟੀਆਂ ਤੇ ਦੋ ਮੈਂ ਖਾ ਲੀਆਂ ਤੇ ਤੇਰੇ ਕੋਲ ਕੀ ਬਚਿਆ? ਉਹ ਕਹਿੰਦਾ ਜੀ ਛੋਲੇ। ਤੇ ਆਪਾਂ ਇਹ ਕੰਮ ਨਹੀਂ ਕਰਨਾ, ਆਪਾਂ ਪੜ੍ਹ ਕੇ ਅੱਗੇ ਵਧਣਾ ਹੈ, ਆਪਦੇ ਮਾਪਿਆਂ ਦਾ, ਆਪਦੇ ਪਰਿਵਾਰ ਦਾ ਨਾਂ ਰੋਸ਼ਨ ਕਰਨਾ ਹੈ। ਇਹ ਗੱਲਾਂ ਸੁਣਨ 'ਚ ਅੱਜ ਤੁਹਾਨੂੰ ਜ਼ਰੂਰ ਲੱਗਦਾ ਹੋਊਗਾ ਕਿ ਐਂ ਬੋਲੀ ਜਾਂਦਾ ਹੈ, ਪਰ ਜਿਹੜਾ ਜਵਾਕ ਇਸ ਚੀਜ਼ ਨੂੰ ਜਿਹਨੇ ਆਪਦੀ ਜ਼ਿੰਦਗੀ 'ਚ ਅਮਲ ਕਰ ਲਿਆ, ਉਹਦੀ ਜ਼ਿੰਦਗੀ ਬਦਲ ਜੂਗੀ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ ਤੁਹਾਡੇ ਵਿੱਚ ਆਉਣ ਦਾ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਸਕੂਲਾਂ ਦਾ ਮਾਹੌਲ ਬਹੁਤ ਬਦਲ ਰਿਹਾ ਹੈ। ਉਸੇ ਲੜੀ ਦੇ ਤਹਿਤ ਅਸੀਂ ਅੱਜ ਸਰਕਾਰੀ_ਹਾਈ_ਸਕੂਲ_ਦਲਮੀਰ_ਖੇੜਾ ਵਿਖੇ ਜਿਹੜੇ ਜਿਹੜੇ ਵਿਕਾਸ ਕਾਰਜ ਕੀਤੇ ਗਏ ਨੇ, ਉਹਨਾਂ ਦਾ ਉਦਘਾਟਨ ਕਰਨ ਲਈ ਇੱਥੇ ਇਕੱਠੇ ਹੋਏ ਹਾਂ। ਇਸ ਸਕੂਲ ਦੇ ਵਿਹੜੇ ਵਿੱਚ ਅੱਜ ਸਾਡੇ ਨਾਲ ਹਲਕਾ ਇੰਚਾਰਜ ਅਰੁਣ ਨਾਰੰਗ ਜੀ ਦੇ ਬੇਟੇ ਕਰਨ ਨਾਰੰਗ ਜੀ, ਸਾਡੇ ਸਿੱਖਿਆ ਕੋਆਰਡੀਨੇਟਰ ਹਲਕੇ ਦੇ ਰਜਿੰਦਰ ਕੰਬੋਜ ਜੀ, ਇਸ ਸਕੂਲ ਦੇ ਹੈੱਡਮਾਸਟਰ ਕੁੰਦਨ ਲਾਲ ਜੀ, ਪਿੰਡ ਦੇ ਸਰਪੰਚ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਤੇ ਜਿੰਨੇ ਵੀ ਅਧਿਆਪਕ ਸਾਥੀ ਨੇ, ਮੇਰੇ ਪਿਆਰੇ ਬੱਚਿਓ ਤੇ ਉਹਨਾਂ ਦੇ ਆਏ ਹੋਏ ਪੇਰੈਂਟਸ, ਸਾਰਿਆਂ ਨੂੰ ਪਹਿਲੇ ਮੇਰਾ ਨਮਸਕਾਰ ਜੀ। ਅੱਜ ਸਾਨੂੰ ਪਤਾ ਹੈ ਕਿ ਜਿਹੜਾ ਸਕੂਲਾਂ ਦੇ ਵਿੱਚ ਜਿਹੜੇ ਵਿਕਾਸ ਕਾਰਜ ਹੋ ਰਹੇ ਨੇ, ਜੋ ਇਨਫਰਾਸਟ੍ਰਕਚਰ ਜਿਹੜਾ ਸਰਕਾਰ ਦੁਆਰਾ ਪ੍ਰੋਵਾਈਡ ਕੀਤਾ ਜਾ ਰਿਹਾ ਹੈ, ਉਹ ਸਾਰਾ ਤੁਹਾਡੇ ਪੈਸੇ ਨਾਲ ਹੈ। ਜਿੰਨਾ ਵੀ ਸਰਕਾਰਾਂ ਕੋਲ ਪੈਸਾ ਹੁੰਦਾ ਹੈ ਖਜ਼ਾਨੇ ਵਿੱਚ, ਉਹ ਲੋਕਾਂ ਦੇ ਟੈਕਸਾਂ ਦਾ ਪੈਸਾ ਹੁੰਦਾ ਹੈ। ਉਹਦੇ ਵਿੱਚੋਂ ਹੀ ਅਸੀਂ ਜਿਹੜਾ ਤੁਹਾਡੇ ਸਕੂਲਾਂ ਲਈ ਜਿਹੜਾ ਇਹ ਕਮਰਿਆਂ ਦਾ, ਇਨਫਰਾਸਟ੍ਰਕਚਰ ਦਾ ਪ੍ਰਬੰਧ ਕਰ ਰਹੇ ਹਾਂ, ਕਿਉਂਕਿ ਤੁਹਾਡਾ ਹੀ ਪੈਸਾ ਹੈ ਤੇ ਤੁਸੀਂ ਇਸ ਜਿਹੜਾ ਸਕੂਲ ਦੇ ਇਨਫਰਾਸਟ੍ਰਕਚਰ ਦੀ, ਕਮਰਿਆਂ ਦੀ ਸਾਰੀ ਦੇਖਭਾਲ ਤੁਸੀਂ ਕਰਨੀ ਹੈ। ਇਹ ਤੁਹਾਡਾ ਹੀ ਪੈਸਾ ਲੱਗਿਆ ਹੈ ਵਾਲਾ। ਅਸੀਂ ਕੋਈ ਵੀ ਚੀਜ਼ ਖਰੀਦਦੇ ਹਾਂ ਬਾਜ਼ਾਰ ਤੋਂ, ਪੈਨ ਤੋਂ ਲੈ ਕੇ ਖੰਡ, ਚਾਹ ਪੱਤੀ, ਜੋ ਵੀ ਖਰੀਦਦੇ ਹਾਂ, ਹਰ ਇੱਕ ਤੇ ਸਾਨੂੰ ਟੈਕਸ ਦੇਣਾ ਪੈਂਦਾ ਹੈ। ਉਹ ਟੈਕਸ ਦੇ ਪੈਸੇ ਚੋਂ ਜਿਹੜਾ ਸਾਰਾ ਇਹ ਖਰਚਾ ਨਿਕਲਦਾ ਹੈ। ਤਾਂ ਇਹ ਤੁਹਾਡਾ ਸਕੂਲ ਹੈ, ਤੁਹਾਡਾ ਹੀ ਇਨਫਰਾਸਟ੍ਰਕਚਰ ਹੈ, ਤਾਂ ਤੁਸੀਂ ਇਹਦਾ ਖਾਸ ਧਿਆਨ ਰੱਖਣਾ ਹੈ ਸਕੂਲ ਦਾ। ਅੱਜ ਇੱਥੇ ਬੱਚੇ ਵੀ ਨੇ, ਟੀਚਰ ਵੀ ਨੇ ਤੇ ਪੇਰੈਂਟਸ ਵੀ ਨੇ। ਮੈਂ ਤਿੰਨਾਂ ਦੀ ਗੱਲ ਕਰਾਂਗਾ। ਮੈਂ ਇੱਕ ਟੀਚਰ ਰਿਹਾ, ਮੈਂ ਲਗਭਗ 25 ਸਾਲ ਜਿਹੜਾ ਟੀਚਰ ਦਾ ਕੰਮ ਕੀਤਾ ਹੈ। ਮੈਂ ਪ੍ਰਾਈਵੇਟ ਸਕੂਲ 'ਚ ਵੀ ਜੌਬ ਕੀਤੀ ਹੈ, ਏਡਿਡ ਸਕੂਲ 'ਚ ਵੀ ਕੀਤੀ ਹੈ, ਮੈਨੇਜਮੈਂਟ ਦੇ ਸਕੂਲਾਂ 'ਚ ਵੀ ਕੰਮ ਕੀਤਾ ਹੈ, ਸਰਕਾਰੀ ਸਕੂਲ 'ਚ ਵੀ ਮੈਂ 23 ਸਾਲ ਲਗਾਏ ਨੇ ਔਰ ਮੈਂ ਇੱਕ ਪ੍ਰਾਈਵੇਟ ਅਕੈਡਮੀ ਵੀ ਚਲਾਉਂਦਾ ਰਿਹਾ ਫਰੀਦਕੋਟ। ਤਾਂ ਮੈਨੂੰ ਵੀ ਜਿਹੜਾ ਕਾਫੀ ਜਿਹੜਾ ਇਸ ਕਿੱਤੇ ਦੇ ਨਾਲ ਜਿਹੜਾ ਕੰਮ ਕਰਨ ਦਾ ਮੌਕਾ ਮਿਲਿਆ ਤੇ ਮੇਰਾ ਵੀ ਇੱਕ ਐਕਸਪੀਰੀਅੰਸ ਹੈ। ਜਿੱਥੇ ਤੱਕ ਮੈਂ ਅਧਿਆਪਕਾਂ ਦੀ ਗੱਲ ਕਰਾਂ, ਕਿਸੇ ਵੀ ਪ੍ਰਾਈਵੇਟ ਸਕੂਲ ਦੇ ਵਿੱਚ ਸਿਫਾਰਿਸ਼ ਚੱਲ ਜਾਂਦੀ ਹੈ। ਜਿੰਨੇ ਵੀ ਉੱਥੇ ਦੇ ਟੀਚਰ ਨੇ, ਕੋਈ ਸਿਫਾਰਿਸ਼ ਨਾਲ ਲੱਗੇ ਹੁੰਦੇ ਨੇ। ਜਿਹੜੇ ਤੁਹਾਡੇ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ, ਉਹ ਕਰੀਮ ਨੇ। ਸਾਰੇ ਅਧਿਆਪਕਾਂ ਵਿੱਚੋਂ ਬੜੇ ਹੀ ਬੈਸਟ ਟੀਚਰ ਤੁਹਾਨੂੰ ਮਿਲੇ ਹੋਏ ਨੇ। ਉਹਦਾ ਇੱਕ ਪ੍ਰੋਸੈਸ ਹੈ, ਪਹਿਲੇ ਉਹਨਾਂ ਦਾ ਬੀਐਡ ਐਂਟਰੈਂਸ ਟੈਸਟ ਹੈ, ਫਿਰ ਉਹਨਾਂ ਦਾ ਟੈਟ ਹੁੰਦਾ ਹੈ, ਫਿਰ ਸਬਜੈਕਟ ਟੈਸਟ ਹੁੰਦਾ ਹੈ। ਇੰਨੀਆਂ ਸਾਰੀਆਂ ਜਿਹੜੀਆਂ ਉਹ ਇੱਕ ਸਕਰੀਨਿੰਗ ਦੇ ਵਿੱਚੋਂ ਨਿਕਲ ਕੇ ਫਿਰ ਜਿਹੜਾ ਸਰਕਾਰੀ ਸਕੂਲਾਂ 'ਚ ਟੀਚਰ ਬਣਦੇ ਨੇ। ਜਿਹੜੇ ਬਾਕੀ ਸਾਰੇ ਸਕੂਲਾਂ ਦੇ ਵਿੱਚ ਜਿਹੜੇ ਟੀਚਰ ਨੇ, ਉਹ ਸਾਰੇ ਹੀ ਜਿਹੜੇ ਹੈ, ਉਹ ਜਿਹੜੇ ਨਹੀਂ ਇਹ ਸਾਰੇ ਟੈਸਟ ਪਾਸ ਕਰ ਪਾਉਂਦੇ, ਉਹ ਲੱਗੇ ਹੋਏ ਨੇ, ਜ਼ਿਆਦਾਤਰ ਉਹ ਲੱਗੇ ਹੋਏ ਨੇ। ਤੇ ਇਸ ਕਰਕੇ ਮੈਨੂੰ ਟੀਚਰਾਂ ਤੇ ਤਾਂ ਪੂਰਾ ਵਿਸ਼ਵਾਸ ਹੈ ਕਿ ਇਹ ਆਪਦੇ ਤਰਫੋਂ ਬੈਸਟ ਐਫਰਟ ਕਰਦੇ ਨੇ ਆਪਦੇ ਬੱਚਿਆਂ ਨੂੰ ਸਿੱਖਿਆ ਦੇਣ ਦੀ। ਜੇ ਕਿਧਰੇ ਕਮੀ ਰਹਿ ਜਾਂਦੀ ਹੈ ਤਾਂ ਸਾਡੇ ਪਿੰਡਾਂ ਦੇ ਵਿੱਚ ਜਿਹੜੇ ਮਾਹੌਲ ਹੈ, ਉਹ ਥੋੜ੍ਹਾ ਜਿਹਾ ਇਸ ਤਰ੍ਹਾਂ ਦਾ ਹੈ ਕਈ ਵਾਰੀ ਕਿ ਜਿਹੜੇ ਸਾਡੇ ਗਰੀਬ ਪਰਿਵਾਰਾਂ ਨੇ, ਮਿਡਲ ਕਲਾਸ ਨੇ, ਤਾਂ ਉਹਨਾਂ ਕੋਲ ਉਹ ਸੁਵਿਧਾਵਾਂ ਨਹੀਂ ਹੈਗੀਆਂ ਬੱਚਿਆਂ ਨੂੰ ਦੇਣ ਲਈ।
ਤਾਂ ਪਰ ਫਿਰ ਵੀ ਜਿਹੜਾ ਜਿੰਨਾ ਅਸੀਂ ਆਪਦੇ ਜੋ ਸਾਡੇ ਰਿਸੋਰਸਿਸ ਨੇ ਉਹਦੇ ਵਿੱਚ ਰਹਿ ਕੇ ਜੋ ਸਾਡੇ ਪੇਰੈਂਟਸ ਕਰ ਸਕਦੇ ਨੇ, ਉਹ ਕਰਿਆ ਕਰੋ। ਮੈਂ ਪੇਰੈਂਟਸ ਨੂੰ ਇਹ ਕਹਾਂਗਾ ਕਿ ਜਿਹੜਾ ਟੀਚਰ ਤੇ ਇੱਕ ਵਿਸ਼ਵਾਸ ਕਰਿਆ ਕਰੋ। ਕਈ ਵਾਰੀ ਕੀ ਹੈ, ਟੀਚਰ ਕੋਈ ਕਈ ਵਾਰੀ ਬੱਚੇ ਦੇ ਭਲੇ ਵਾਸਤੇ ਕੋਈ ਥੋੜ੍ਹਾ ਬਹੁਤਾ 19-21 ਕਈ ਵਾਰੀ ਗੁੱਸੇ ਵੀ ਹੋ ਲੈਂਦਾ ਉਹਨੂੰ, ਕਦੇ ਫਿਜ਼ੀਕਲ ਪਨਿਸ਼ਮੈਂਟ ਵੀ ਦਿੱਤੀ ਜਾਂਦੀ ਹੈ। ਹਾਲਾਂ ਮੈਂ ਆਵਦੇ 25 ਸਾਲ ਦੇ ਗਵਰਨਮੈਂਟ ਜੋਬ ਦੇ ਵਿੱਚ 25 ਵਾਰੀ ਵੀ ਫਿਜ਼ੀਕਲ ਪਨਿਸ਼ਮੈਂਟ ਨਹੀਂ ਦਿੱਤੀ। ਜੇ ਕਦੇ ਦਿੱਤੀ ਵੀ ਹੈ ਤਾਂ ਬੱਚੇ ਨੂੰ ਬਾਅਦ ਦੇ ਵਿੱਚ ਜਾ ਕੇ ਮੈਂ ਸੰਭਾਲਿਆ ਜ਼ਰੂਰ ਹੈ। ਜੇ ਕਿਸੇ ਨੂੰ ਕੁਝ ਕਿਹਾ ਤਾਂ ਉਸ ਨੂੰ ਅੱਧੇ ਘੰਟੇ, ਘੰਟੇ ਬਾਅਦ, ਕਿਉਂਕਿ ਸਾਡੇ ਬੱਚੇ ਨੂੰ ਵੀ ਅਸੀਂ ਕਈ ਵਾਰੀ ਫਿਜ਼ੀਕਲ ਪਨਿਸ਼ਮੈਂਟ ਦੇ ਲੈਂਦੇ ਹਾਂ, ਕਦੇ ਗੁੱਸੇ ਹੋ ਲੈਂਦੇ ਹਾਂ, ਪਰ ਉਹਨੂੰ ਜਾ ਕੇ ਮਨਾਉਂਦੇ ਹਾਂ। ਤਾਂ ਮੈਂ ਵੀ ਆਪਦੀ ਲਾਈਫ ਵਿੱਚ ਹਮੇਸ਼ਾ ਹੀ ਐਵੇਂ ਕੀਤਾ ਹੈ ਕਿ ਜੇ ਮੈਂ ਬੱਚਿਆਂ ਨੂੰ ਕਦੇ ਫਿਜ਼ੀਕਲ ਪਨਿਸ਼ਮੈਂਟ ਦਿੱਤੀ ਹੈ ਤਾਂ ਉਹਨਾਂ ਨੂੰ ਬਾਅਦ ਜਾ ਕੇ ਸੰਭਾਲਿਆ ਹੈ। ਤਾਂ ਮੇਰੀ ਇਹ ਵੀ ਰਿਕੁਐਸਟ ਹੈ ਸਾਰੇ ਟੀਚਰ ਨੂੰ ਵੀ ਕਿ ਕਦੇ ਕਿਸੇ ਬੱਚੇ ਨੂੰ ਜਿਹੜਾ ਕੁਝ ਕਿਹਾ ਜਾਂਦਾ ਹੈ ਤਾਂ ਉਹਨਾਂ ਨੂੰ ਬਾਅਦ ਵਿੱਚ ਜਾ ਕੇ ਸੰਭਾਲ ਲਿਆ ਕਰੋ। ਤਾਂ ਕਿਉਂਕਿ ਇੱਕ ਬੜਾ ਔਖਾ ਕੰਮ ਹੈ, ਪੇਰੈਂਟਸ ਨੇ ਦੋ ਤਿੰਨ ਬੱਚੇ ਸੰਭਾਲਣੇ ਹੁੰਦੇ ਹੈ ਤਾਂ ਉਹਨਾਂ ਨੂੰ ਇੰਨੀ ਮੁਸ਼ਕਲ ਆਉਂਦੀ ਹੈ, ਤਾਂ ਟੀਚਰ ਨੇ ਤਾਂ ਸਾਰੇ ਸਕੂਲ ਦੇ ਬੱਚੇ ਸੰਭਾਲਣੇ ਹੁੰਦੇ ਆ, ਉਹਨਾਂ ਨੂੰ ਬਹੁਤ ਹੀ ਮੁਸ਼ਕਲ ਆਉਂਦੀ ਹੈ। ਇਹ ਇੱਕ ਬੜਾ ਚੈਲੰਜ ਵਾਲਾ ਕੰਮ ਹੁੰਦਾ ਟੀਚਰਾਂ ਵਾਸਤੇ। ਤਾਂ ਪੇਰੈਂਟਸ ਜਿਹੜੇ ਹੈ, ਪੇਰੈਂਟਸ ਨੂੰ ਮੇਰੀ ਰਿਕੁਐਸਟ ਹੈ ਕਿ ਅੱਜ ਕੱਲ੍ਹ ਮਾਹੌਲ ਬਦਲ ਰਿਹਾ ਹੈ, ਉਹ ਪੁਰਾਣੀਆਂ ਗੱਲਾਂ ਨਹੀਂ ਹੈਗੀਆਂ ਕਿ ਬੱਚੇ ਨੂੰ ਕੁੱਟ ਮਾਰ ਕੇ ਪੜ੍ਹਾ ਲੋਗੇ ਤੁਸੀਂ। ਬੱਚਿਆਂ ਨੂੰ ਜਿਹੜਾ ਬੜੇ ਪਿਆਰ ਨਾਲ ਪੜ੍ਹਾਉਣਾ ਪਏਗਾ ਤੁਹਾਨੂੰ। ਅੱਜ ਕੱਲ੍ਹ ਅਸੀਂ ਆਹ ਜਿਹੜੇ ਸਾਡੇ ਨਸ਼ਿਆਂ ਦੇ ਪ੍ਰੋਗਰਾਮ ਚੱਲ ਰਹੇ ਨੇ, ਤਾਂ ਉਹਦੇ ਤਹਿਤ ਵੀ ਜਿਹੜਾ ਪੇਰੈਂਟਸ ਨੂੰ ਸਭ ਨਾਲ ਪਹਿਲੇ ਜਿਹੜੇ ਸਿੰਪਟਮ ਨਜ਼ਰ ਆਉਂਦੇ ਨੇ, ਫਿਰ ਉਸ ਤੋਂ ਬਾਅਦ ਟੀਚਰ ਨੂੰ ਨਜ਼ਰ ਆਉਂਦੇ ਨੇ। ਜੇ ਕੋਈ ਬੱਚਾ ਇਸ ਤਰ੍ਹਾਂ ਦੀ ਕੋਈ ਸੰਗਤੀ 'ਚ ਪੈਂਦਾ ਹੈ, ਤਾਂ ਉਹਦਾ ਧਿਆਨ ਰੱਖਣਾ ਪੇਰੈਂਟਸ ਦਾ ਵੀ ਕੰਮ ਹੈ ਵਾਲਾ। ਤਾਂ ਪੇਰੈਂਟਸ ਨੂੰ ਚਾਹੀਦਾ ਹੈ ਕਿ ਘੱਟੋ ਘੱਟ ਆਪਦੇ ਬੱਚਿਆਂ ਨੂੰ ਜਿਹੜਾ, ਕਈ ਵਾਰੀ ਕੀ ਪੇਰੈਂਟਸ ਪੜ੍ਹੇ ਹੋਏ ਨਹੀਂ ਹੈਗੇ, ਪਰ ਜਿਹੜਾ ਇਸ ਦੇ ਬਾਵਜੂਦ ਵੀ ਉਹਨਾਂ ਦਾ ਥੋੜ੍ਹਾ ਬਹੁਤਾ ਧਿਆਨ ਰੱਖ ਸਕਦੇ ਨੇ, ਉਹਨਾਂ ਦੇ ਟੀਚਰ ਨਾਲ ਮਿਲ ਕੇ ਉਹਨਾਂ ਕੋਲ ਉਹਨਾਂ ਦੀ ਜਿਹੜੀ ਹੈ, ਜਿਹੜੀ ਕਾਰਗੁਜ਼ਾਰੀ ਹੈ, ਉਹਦੇ ਬਾਰੇ ਪੁੱਛ ਸਕਦੇ ਨੇ। ਪੇਰੈਂਟਸ ਦਾ ਇੱਕ ਬੜਾ ਵੱਡਾ ਰੋਲ ਹੁੰਦਾ ਹੈ। ਮੈਂ ਆਪਣੇ ਇੱਕ ਫਾਦਰ ਦੀ ਗੱਲ ਸੁਣਾਉਂਦਾ। ਮੇਰੇ ਫਾਦਰ ਟੀਚਰ ਸੀਗੇ, ਅਸੀਂ ਛੇ ਭੈਣ ਭਰਾ ਟੀਚਰ ਸੀ, ਛੇ ਦੇ ਛੇ ਭੈਣ ਭਰਾ ਟੀਚਰ ਬਣੇ। ਮੇਰੇ ਫਾਦਰ ਨੂੰ ਮੈਂ ਕਹਿਣਾ ਕਿ ਸਵੇਰੇ ਮੈਨੂੰ 5 ਵਜੇ ਉਠਾ ਦਿਆ ਜੇ, ਤਾਂ ਉਹਨਾਂ ਨੇ ਸਵੇਰੇ 5 ਵਜੇ ਮੈਨੂੰ ਉਠਾ ਕੇ ਮੇਰੇ ਬਿਸਤਰੇ ਦੇ ਕੋਲ ਚਾਹ ਲੈ ਆਣੀ, ਨਾਲ ਬਾਲਟੀ ਲੈ ਆਣੀ ਕਿ ਇੱਥੇ ਮਾੜਾ ਜਿਹਾ ਕੁਰਲਾ ਕਰ ਲੈ ਤੇ ਪੜ੍ਹਨਾ ਸ਼ੁਰੂ ਕਰ ਲੈ, ਤੇ ਆਪ ਨਾਲ ਅਖਬਾਰ ਚੁੱਕ ਕੇ ਪੜ੍ਹਨ ਲੱਗ ਪੈਣਾ। ਤੇ ਕਦੇ ਇਹ ਨਹੀਂ ਕਹਿਣਾ ਕੀ ਪੜ੍ਹਿਆ। ਰਾਤੀਂ ਕਈ ਵਾਰ ਜੇ ਲੇਟ ਹੋਣਾ ਤਾਂ ਕਹਿਣਾ, "ਚੱਲ ਸੋ ਜਾ ਯਾਰ, ਬੜਾ ਸਵੇਰੇ ਉਠਾ ਦਿਆਂਗਾ ਤੈਨੂੰ।" ਤਾਂ ਪੇਰੈਂਟਸ ਦਾ ਇੱਕ ਬੜਾ ਵੱਡਾ ਰੋਲ ਹੁੰਦਾ ਹੈ ਬੱਚੇ ਨੂੰ। ਬੇਸ਼ੱਕ ਤੁਸੀਂ ਪੜ੍ਹੇ ਹੋਏ ਨਹੀਂ ਹੈਗੇ, ਲੇਕਿਨ ਬੱਚਿਆਂ ਦੇ ਕੋਲ ਬੈਠ ਜਾਓ, ਬੱਚਿਆਂ ਤੇ ਨਜ਼ਰ ਰੱਖ ਲਓ। ਬੱਚੇ ਅੱਜ ਕੱਲ੍ਹ ਮੋਬਾਈਲ ਹੈ, ਮੋਬਾਈਲ ਇਹੋ ਜਿਹਾ ਹੈ ਜਿਹਦੇ ਵਿੱਚ ਦੁਨੀਆ ਦੀ ਹਰ ਚੀਜ਼ ਪਈ ਹੈ, ਚੰਗੀ ਤੋਂ ਚੰਗੀ ਚੀਜ਼ ਪਈ ਹੈ ਤੇ ਮਾੜੀ ਤੋਂ ਮਾੜੀ ਚੀਜ਼ ਪਈ ਹੈ। ਤਾਂ ਅਸੀਂ ਥੋੜ੍ਹਾ ਜਿਹਾ ਉਹ ਵੀ ਧਿਆਨ ਕਰੀਏ ਕਿ ਬੱਚੇ ਸਾਡੇ ਕੀ ਦੇਖ ਰਹੇ ਨੇ ਉਹਦੇ 'ਚ, ਮੋਬਾਈਲ 'ਚ।
ਔਰ ਮੈਂ ਬੱਚਿਆਂ ਨੂੰ ਵੀ ਕਹਾਂਗਾ ਕਿ ਅੱਜ ਕੱਲ੍ਹ ਆਹ ਮੋਬਾਈਲ ਦੀ ਗੱਲ ਕੀਤੀ ਹੈ, ਮੋਬਾਈਲ ਵਿੱਚ ਦੁਨੀਆ ਦੀ ਸਭ ਨਾਲ ਚੰਗੀਆਂ ਚੀਜ਼ਾਂ ਵੀ ਪਈਆਂ ਤੇ ਸਭ ਨਾਲ ਮਾੜੀਆਂ ਚੀਜ਼ਾਂ ਵੀ ਪਈਆਂ। ਇਹ ਤੁਸੀਂ ਡਿਸਾਈਡ ਕਰਨਾ ਹੈ ਕਿ ਤੁਸੀਂ ਚੰਗਾ ਵੇਖਣਾ ਹੈ ਕਿ ਮਾੜਾ ਵੇਖਣਾ ਹੈ। ਅੱਜ ਦੇ ਜ਼ਮਾਨੇ ਵਿੱਚ ਕੋਈ ਬੱਚਾ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜਾ ਹੈ ਅੱਗੇ ਵਧੀਆ ਕੋਚਿੰਗ ਨਹੀਂ ਮਿਲੀ, ਇਸ ਕਰਕੇ ਮੈਂ ਤਰੱਕੀ ਨਹੀਂ ਕਰ ਸਕਿਆ। ਹਰ ਚੀਜ਼ ਤੁਹਾਡੇ ਮੋਬਾਈਲ ਦੇ ਵਿੱਚ ਪਈ ਹੈ, ਜੇ ਤੁਸੀਂ ਪੜ੍ਹਨਾ ਚਾਹੁੰਦੇ ਹੋ ਤਾਂ ਹਰ ਚੰਗੀ ਤੋਂ ਚੰਗੀ ਚੀਜ਼ ਪਈ ਹੈ। ਤਾਂ ਇਸ ਕਰਕੇ ਆਪਾਂ ਸਾਰੇ ਹੀ ਜਿਹੜਾ ਬੱਚਾ ਜੇ ਕੋਈ ਵਿਗੜਦਾ ਹੈ ਤਾਂ ਉਹਦੇ ਵਿੱਚ ਵੀ ਸਾਡੇ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ, ਪੇਰੈਂਟਸ ਦੀ ਵੀ, ਟੀਚਰ ਦੀ ਵੀ, ਸਰਕਾਰਾਂ ਦੀ ਵੀ ਔਰ ਮਾਂ ਬਾਪ ਦੀ ਵੀ। ਜੇ ਬੱਚਾ ਕੋਈ ਮਾੜੀ ਸੰਗਤੀ 'ਚ ਪੈਂਦਾ ਹੈ, ਉਹਦੇ ਵੀ ਕਈ ਕਾਰਨ ਨੇ ਅੱਗੇ, ਕਿਉਂਕਿ ਸਾਡਾ ਐਜੂਕੇਸ਼ਨ ਸਿਸਟਮ ਜਿਹੜਾ ਅੱਗੇ ਹੈ, ਉਹ ਸਾਨੂੰ ਨੌਕਰੀਆਂ ਨਹੀਂ ਪ੍ਰੋਵਾਈਡ ਕਰ ਪਾਉਂਦਾ, ਬੱਚੇ ਬੜੇ ਫਰਸਟ੍ਰੇਟ ਨੇ। ਤਾਂ ਜੇ ਕੋਈ ਸਮੱਸਿਆ ਬੱਚੇ ਨਾਲ ਆਉਂਦੀ ਹੈ ਤਾਂ ਸਾਨੂੰ ਸਾਰਿਆਂ ਨੂੰ ਜਿਹੜਾ ਉਹਦੇ ਹੱਲ ਲੱਭਣੇ ਪੈਣਗੇ। ਜੇ ਬੱਚਾ ਕੋਈ ਗਲਤ ਸੰਗਤੀ 'ਚ ਵੀ ਪੈਂਦਾ ਹੈ, ਕੋਈ ਨਸ਼ੇ 'ਚ ਪੈਂਦਾ ਹੈ, ਤਾਂ ਉਹਦੇ ਵਾਸਤੇ ਵੀ ਸਾਨੂੰ ਪੇਰੈਂਟਸ ਨੂੰ, ਟੀਚਰ ਨੂੰ, ਸਮਾਜ ਦੇ ਜਿਹੜੇ ਲੋਕਾਂ ਨੂੰ, ਸਾਰਿਆਂ ਨੂੰ ਧਿਆਨ ਰੱਖਣਾ ਪਏਗਾ। ਤਾਂ ਮੈਂ ਇੰਨਾ ਹੀ ਕਹਿੰਦਾ ਹੋਇਆ ਆਵਦੇ ਜਿਹੜੇ ਹੈ।
ਪਿਆਰੇ ਬੱਚਿਓ, ਸਾਰੇ ਟੀਚਰ ਸਾਹਿਬਾਨ, ਹੈੱਡ ਟੀਚਰ ਸਾਹਿਬਾਨ, SMC committee ਦੇ ਚੇਅਰਮੈਨ ਅਤੇ ਬੱਚਿਆਂ ਦੇ ਨਾਲ ਜਿੰਨੇ ਵੀ ਉਹਨਾਂ ਦੇ ਮਾਤਾ ਪਿਤਾ ਇੱਥੇ ਪਹੁੰਚੇ ਆ, ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੋ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਦੁਆਰਾ ਉਦਘਾਟਨ ਸਮਾਰੋਹ ਚਲਾਏ ਜਾ ਰਹੇ ਸੀ, ਉਹਦੇ ਤਹਿਤ ਤੁਹਾਡੇ ਪਿੰਡ ਵਿੱਚ ਅੱਜ ਪ੍ਰੋਗਰਾਮ ਰੱਖਿਆ ਗਿਆ ਹੈ, ਜਿਹਦੇ ਵਿੱਚ ਮੁੱਖ ਮਹਿਮਾਨ ਸਾਡੇ ਕਰਨ ਨਾਰੰਗ ਜੀ ਪਹੁੰਚੇ ਨੇ। ਉਹਨਾਂ ਦੇ ਨਾਲ ਸਾਡੇ ਚੇਅਰਮੈਨ ਸੁਨੀਲ ਸਚਦੇਵਾ ਜੀ ਅਤੇ ਨਾਲ ਹੀ ਇਸ ਪਿੰਡ ਤੋਂ ਸਰਪੰਚ ਬਾਈ ਜਸ਼ਨ ਜੀ, ਉਹਨਾਂ ਦੇ ਨਾਲ ਅੰਕਲ ਕਰਨੈਲ ਸਿੰਘ ਜੀ ਅਤੇ ਸਾਡੇ ਪਿੰਡ ਦੀ ਆਮ ਆਦਮੀ ਪਾਰਟੀ ਦੀ ਸਾਰੀ ਟੀਮ ਵੀ ਮੌਜੂਦ ਹੈ ਇੱਥੇ। ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਹਰ ਸਕੂਲ ਵਿੱਚ ਉਦਘਾਟਨ ਸਮਾਰੋਹ ਕੀਤੇ ਜਾ ਰਹੇ ਹੈ। ਜਿਵੇਂ ਕਿ ਤੁਹਾਡੇ ਸਕੂਲ ਵਿੱਚ ਅੱਜ ਸਾਇੰਸ ਲੈਬ ਦਾ ਉਦਘਾਟਨ ਹੋਇਆ, ਤਾਂ ਇਹ ਮਾਨ ਸਾਹਿਬ ਦੀ ਸੋਚ ਹੈ ਜੀ, ਸਕੂਲਾਂ ਦਾ ਮਿਆਰ ਉੱਚਾ ਚੁੱਕਣਾ। ਤੁਸੀਂ ਅੱਜ ਤੋਂ ਪਹਿਲਾਂ ਦੀਆਂ ਸਰਕਾਰਾਂ ਵਿੱਚ ਵੀ ਸਕੂਲ ਦੇਖੇ ਹੋਣਗੇ, ਸਕੂਲਾਂ ਵੱਲ ਕਿਸੇ ਦਾ ਵੀ ਧਿਆਨ ਨਹੀਂ ਸੀ, ਨਾ ਹੀ ਬੱਚਿਆਂ ਦੀ ਗਿਣਤੀ ਜ਼ਿਆਦਾ ਸੀ ਸਰਕਾਰੀ ਸਕੂਲਾਂ ਵਿੱਚ।
ਤਾਂ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪਿਛਲੇ 3 ਸਾਲਾਂ ਵਿੱਚ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਦੇਖੋਗੇ, ਹੁਣ ਦੀ ਨੁਹਾਰ ਹੀ ਟੋਟਲੀ ਬਦਲ ਚੁੱਕੀ ਹੈ। ਤਾਂ ਸਕੂਲਾਂ ਵਿੱਚ ਸਾਇੰਸ ਲੈਬ, ਲਿਸਨਿੰਗ ਲੈਬ, ਵਧੀਆ ਫਰਨੀਚਰ ਆ ਰਿਹਾ, ਵਧੀਆ ਰੂਮ ਬਣ ਰਹੇ ਆ, ਇੰਟਰੈਕਟਿਵ ਪੈਨਲ ਆ ਰਹੇ ਆ, ਜੋ ਕਿਸੇ ਪ੍ਰਾਈਵੇਟ ਸਕੂਲਾਂ ਵਿੱਚ ਵੀ ਨਹੀਂ ਗੇ, ਜੋ ਆਪਣੇ ਸਰਕਾਰੀ ਸਕੂਲਾਂ ਵਿੱਚ ਲੱਗ ਰਹੇ ਆ। ਤਾਂ ਆਪਾਂ ਇੱਕ ਵਾਰ ਤਾੜੀ ਵਜਾ ਕੇ ਸਾਡੇ ਸੀਐਮ ਭਗਵੰਤ ਮਾਨ ਜੀ ਦਾ ਧੰਨਵਾਦ ਕਰੀਏ, ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਸ ਜੀ ਦਾ ਧੰਨਵਾਦ ਕਰੀਏ, ਤਾਂ ਕਿ ਉਹ ਸਕੂਲਾਂ ਲਈ ਐਦਾਂ ਹੀ ਵੱਧ ਚੜ੍ਹ ਕੇ ਕੰਮ ਕਰਦੇ ਰਹਿਣ, ਕਿਉਂਕਿ ਸਿੱਖਿਆ ਇੱਕ ਇਹੋ ਜਿਹੀ ਚੀਜ਼ ਹੈ ਜੋ ਆਪਣੇ ਬੱਚਿਆਂ ਨੂੰ ਵਧੀਆ ਸਿੱਖਿਆ ਤੇ ਮੁਫਤ ਸਿੱਖਿਆ ਦਿੱਤੀ ਜਾ ਰਹੀ ਹੈ। ਇਹ ਆਉਣ ਵਾਲੇ ਦਿਨਾਂ ਵਿੱਚ ਆਪਣੇ ਫਿਊਚਰ ਵਿੱਚ ਬਹੁਤ ਜ਼ਿਆਦਾ ਤਰੱਕੀ ਕਰਨਗੇ, ਕਿਉਂਕਿ ਇਹ ਆਪਾਂ ਜੋ ਆਪਣੇ ਗਰੀਬ ਘਰਾਂ ਦੇ ਬੱਚੇ, ਮੀਡੀਅਮ ਘਰਾਂ ਦੇ ਬੱਚੇ ਸਰਕਾਰੀ ਸਕੂਲਾਂ ਵਿੱਚ ਪੜ੍ਹਦੇ ਨੇ, ਆਪਾਂ ਜੇ ਇਹਨਾਂ ਨੂੰ ਵਧੀਆ ਸਿੱਖਿਆ ਸਰਕਾਰ ਦੇਗੀ ਤਾਂ ਇਹ ਪੜ੍ਹ ਲਿਖ ਕੇ ਨੌਕਰੀਆਂ ਤੇ ਪਹੁੰਚ ਕੇ ਆਪਣੀ ਗਰੀਬੀ ਦੂਰ ਕਰਨਗੇ। ਤਾਂ ਮੈਂ ਟੀਚਰ ਸਾਹਿਬਾਨਾਂ ਦਾ ਵੀ ਧੰਨਵਾਦ ਕਰਾਂਗਾ ਕਿ ਉਹ ਵੀ ਪਹਿਲਾਂ ਨਾਲੋਂ ਦੁੱਗਣੀ ਮਿਹਨਤ ਕਰਕੇ ਬੱਚਿਆਂ ਨੂੰ ਪੜ੍ਹਾ ਰਹੇ ਆ। ਇੱਕ ਆਪਣੇ ਹਲਕੇ ਲਈ ਹੋਰ ਬਹੁਤ ਮਾਣ ਵਾਲੀ ਗੱਲ ਹੈ, ਪਿਛਲੇ ਦਿਨੇ ਅਸੀਂ ਸਕੂਲ ਗਿੱਦੜਾਂਵਾਲੀ ਵਿਖੇ ਜਾ ਕੇ ਆਏ ਹਾਂ, ਉੱਥੋਂ ਸਾਡੀਆਂ ਸੱਤ ਬੱਚੀਆਂ ਮੈਰਿਟ ਵਿੱਚ ਆਈਆਂ 10ਵੀਂ ਦੇ ਰਿਜ਼ਲਟ ਵਿੱਚੋਂ ਸਰਕਾਰੀ ਸਕੂਲ ਦੀਆਂ। ਤਾਂ ਮੈਂ ਕਹਿੰਦਾ ਵੀ ਆਪਾਂ ਉਹਨਾਂ ਦਾ ਵੀ ਤਾੜੀਆਂ ਮਾਰ ਕੇ ਹੌਸਲਾ ਵਧਾਈਏ। ਇੱਕੋ ਸਕੂਲ ਦੀਆਂ ਸੱਤ ਬੱਚੀਆਂ ਮੈਰਿਟ 'ਚ ਆਉਣਾ ਬਹੁਤ ਵੱਡੀ ਗੱਲ ਹੈ। ਕਿਸੇ ਪ੍ਰਾਈਵੇਟ ਸਕੂਲ ਦੇ ਵੀ ਬੱਚੇ ਇੰਨੇ ਵੱਡੀ ਗਿਣਤੀ ਵਿੱਚ ਮੈਰਿਟ 'ਚ ਨਹੀਂ ਆਏ। ਤਾਂ ਇਹ ਸਭ ਸਾਡੇ ਸੀਐਮ ਭਗਵੰਤ ਮਾਨ ਜੀ ਦੀ ਸੋਚ ਹੈ, ਜੋ ਸਿੱਖਿਆ ਦਾ ਮਿਆਰ ਉੱਚਾ ਉਹਨਾਂ ਦੀ ਅਗਵਾਈ ਵਿੱਚ ਹੋ ਰਿਹਾ। ਤਾਂ ਅੱਜ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਜਦੋਂ ਦੇਖਦੇ ਹਾਂ, ਸਕੂਲਾਂ ਵਿੱਚ ਜਾਂਦੇ ਹਾਂ, ਉਹਨਾਂ ਦੀ ਸਟੇਜ ਪਰਫਾਰਮੈਂਸ ਦੇਖਦੇ ਹਾਂ, ਉਹਨਾਂ ਦਾ ਕੌਨਫੀਡੈਂਸ ਦੇਖਦੇ ਹਾਂ, ਤਾਂ ਸਾਨੂੰ ਵੀ ਆਪਣੇ ਆਪ ਤੇ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਸਰਕਾਰੀ ਸਕੂਲ ਦੇ ਬੱਚੇ ਇੰਨੀ ਤਰੱਕੀ ਕਰ ਰਹੇ ਆ। ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜੀ। Thank you.
ਹੁਣੇ ਹੁਣੇ ਸਰਦਾਰ ਦਰਸ਼ਨ ਸਿੰਘ ਜੀ ਬੱਚਿਆਂ ਨੂੰ ਇੱਕ ਆਸ਼ੀਰਵਾਦ ਰੂਪੀ ਇਹਨਾਂ ਨੇ 2200 ਰੁਪਏ ਬੱਚਿਆਂ ਦੀ ਪਰਫਾਰਮੈਂਸ ਦੇਖ ਕੇ ਦਿੱਤੇ ਹੈ ਇਹਨਾਂ ਨੇ। ਇਹਨਾਂ ਦਾ ਬੇਟਾ ਹਰਪ੍ਰੀਤ ਸਿੰਘ, ਜੋ ਇਸੇ ਸਕੂਲ ਵਿੱਚ ਪੜ੍ਹਿਆ, ਉਹ ਦੌੜਾਂ ਦੇ ਵਿੱਚ ਆਲ ਇੰਡੀਆ ਗੋਲਡ ਮੈਡਲਿਸਟ ਰਿਹਾ ਹੈ। ਤੇ ਬੱਚਿਆਂ ਦੀ ਪਰਫਾਰਮੈਂਸ ਨੂੰ ਦੇਖ ਕੇ ਸਰਦਾਰ ਦਰਸ਼ਨ ਸਿੰਘ ਜੀ 2200 ਰੁਪਇਆ ਕਹਿੰਦੇ, ਮੈਂ ਹੁਣੇ ਹੀ ਘਰ ਜਾਣ ਤੋਂ ਬਾਅਦ ਤੁਹਾਨੂੰ ਭਿਜਵਾ ਦੇਵਾਂਗਾ। ਸਰਦਾਰ ਦਰਸ਼ਨ ਸਿੰਘ ਜੀ ਦਾ ਧੰਨਵਾਦ ਜੀ, ਬੱਚਿਆਂ ਦਾ ਹੌਸਲਾ ਵਧਾਉਣ ਵਾਸਤੇ। ਬੱਚੋ, ਤਾੜੀਆਂ ਵਜਾ।